ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News. ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼ੁੱਕਰਵਾਰ ਨੂੰ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦੀ ਸਿਹਤ ਦਾ ਹਾਲ ਜਾਣਨ ਲਈ ਉਹਨਾਂ ਦੇ ਸਮਰਾਲਾ ਸਥਿਤ ਘਰ ਪਹੁੰਚੇ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦੇ ਨਾਲ ਮੀਟਿੰਗ ਕੀਤੀ। ਇਹ ਮੀਟਿੰਗ ਲਗਭਗ 2.75 ਘੰਟੇ ਚੱਲੀ ਤੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਵੀ ਮੌਜੂਦ ਸਨ। ਤਾਂ ਮੀਟਿੰਗ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹ ਬਲਬੀਰ ਸਿੰਘ ਰਾਜੇਵਾਲ ਦੀ ਸਿਹਤ ਦਾ ਹਾਲ-ਚਾਲ ਜਾਣਨ ਲਈ ਪਹੁੰਚੇ। ਸੁਖਬੀਰ ਸਿੰਘ ਬਾਦਲ ਨੇ ਰਾਜੇਵਾਲ ਦੇ ਨਾਲ ਮੁਲਾਕਾਤ ਨੂੰ ਪਰਿਵਾਰਕ ਮਿਲਣੀ ਦੱਸਿਆ। ਉਹਨਾਂ ਕਿਹਾ ਕਿ ਬਲਬੀਰ ਸਿੰਘ ਰਾਜੇਵਾਲ ਦੇ ਮੇਰੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਪਰਿਵਾਰਕ ਸਬੰਧ ਸੀ। ਜਦੋਂ ਵੀ ਉਹਨਾਂ ਨੂੰ ਖੇਤੀਬਾੜੀ ਜਾਂ ਪੰਜਾਬ ਬਾਰੇ ਸਲਾਹ ਦੀ ਲੋੜ ਹੁੰਦੀ ਸੀ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਦੇ ਸੀ। ਸੁਖਬੀਰ ਸਿੰਘ ਬਾਦਲ ਨੇ ਕਿਹਾ, ਮੈਂ ਖੇਤੀਬਾੜੀ, ਖੇਤੀ ਨੂੰ ਲਾਭਦਾਇਕ ਕਾਰੋਬਾਰ ਦੇ ਵਿੱਚ ਕਿਵੇਂ ਬਣਾਇਆ ਜਾਵੇ ਤੇ ਪੰਜਾਬ ਨੂੰ ਕਿਵੇਂ ਬਚਾਇਆ ਜਾਵੇ, ਇਸ ਬਾਰੇ ਚਰਚਾ ਕਰਨ ਲਈ ਆਇਆ ਸੀ। ਸੁਖਬੀਰ ਸਿੰਘ ਨੇ ਕਿਹਾ ਕਿ ਬਲਬੀਰ ਸਿੰਘ ਰਾਜੇਵਾਲ ਖੇਤੀਬਾੜੀ ਗਿਆਨ ਦਾ ਖਜ਼ਾਨਾ ਹਨ ਅਤੇ ਉਹਨਾਂ ਤੋਂ ਸਿੱਖਣ ਲਈ ਆਏ ਨੇ, ਕੋਈ ਰਾਜਨੀਤਿਕ ਚਰਚਾ ਨਹੀਂ ਹੋਈ ਹੈ। ਫਿਲਹਾਲ ਜਦੋਂ ਇਹ ਖਬਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਫੈਲਦੀਆਂ ਨੇ, ਤਾਂ ਸਭ ਨੂੰ ਲੱਗਦਾ ਹੈ ਕਿ ਸ਼ਾਇਦ ਹੁਣ ਬਲਬੀਰ ਸਿੰਘ ਰਾਜੇਵਾਲ ਦੀ ਰਾਜਨੀਤੀ ਦੇ ਵਿੱਚ ਐਂਟਰੀ ਹੋ ਸਕਦੀ ਹੈ, ਪਰ ਸੁਖਬੀਰ ਸਿੰਘ ਬਾਦਲ ਨੇ ਸਭ ਕੁਝ ਸਪਸ਼ਟ ਤੌਰ ਤੇ ਕਹਿ ਦਿੱਤਾ ਹੈ ਕਿ ਉਹਨਾਂ ਦੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਲਬੀਰ ਸਿੰਘ ਰਾਜੇਵਾਲ ਹੋਣਾਂ ਦੇ ਨਾਲ ਪਰਿਵਾਰਕ ਸਬੰਧ ਰੱਖਦੇ ਸੀ ਤੇ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਉਹਨਾਂ ਦਾ ਸਲਾਹ ਮਸ਼ਵਰਾ ਲੈਂਦੇ ਸੀ। ਸੋ ਉਸੇ ਸਬੰਧ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ 2.75 ਘੰਟੇ ਤੱਕ ਮੀਟਿੰਗ ਚੱਲੀ ਹੈ, ਮੀਟਿੰਗ ਨਹੀਂ ਸਗੋਂ ਪਰਿਵਾਰਕ ਮਿਲਣੀ ਸੀ।
ਦੇਖੋ, ਮੈਂ ਇਹਨਾਂ ਦੀ ਸਿਹਤ ਬਾਰੇ ਪਤਾ ਕਰਨ ਆਇਆ ਤੇ ਨਾਲੇ ਦੇਖੋ, ਐਗਰੀਕਲਚਰ ਵਿੱਚ ਵੀ ਮੈਂ ਕਹਿੰਦਾ ਕਿ ਅਥਾਰਟੀ ਹੈ। ਸੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ, ਕੀ ਐਡਵਾਈਸ, ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਐਡਵਾਈਸ ਲੈਂਦੇ ਰਹੇ ਸੀ। ਸੋ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਇਹ ਐਡਵਾਈਸ ਦਿਆ ਕਰੋ, ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲਿਜਾ ਕੇ, ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ, ਇਹਨੂੰ ਆਪਾਂ ਮੁਨਾਫੇ ਬਖਸ਼ ਧੰਦਾ ਬਣਾਉਣਾ ਹੈ। ਐਂਡ ਆ ਇੱਕ ਇਹਨਾਂ ਕੋਲੇ ਤਾਂ ਨੌਲੇਜ ਦਾ ਮੈਨੂੰ ਲੱਗਦਾ ਖਜ਼ਾਨਾ ਹੈ। ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਵਾਂਗੇ।
ਸਰ, ਚਰਚਾਵਾਂ ਸਿਆਸੀ ਛਿੜੀਆਂ ਨੇ, ਕਹਿੰਦੇ ਸਿਆਸਤ ਦੇ ਤੌਰ ਤੇ ਮੁਲਾਕਾਤ
ਨਹੀਂ, ਕੋਈ ਸਿਆਸਤ ਨਹੀਂ। ਸਾਡੇ ਤਾਂ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ। ਸੋ ਅਸੀਂ ਵੀ ਉਵੇਂ ਉਵੇਂ ਵਾਂਗੂ ਰਿਸ਼ਤੇ। ਸੋ it's ਕੋਈ ਸਿਆਸਤ ਨਹੀਂ, ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News. ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼ੁੱਕਰਵਾਰ ਨੂੰ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦੀ ਸਿਹਤ ਦਾ ਹਾਲ ਜਾਣਨ ਲਈ ਉਹਨਾਂ ਦੇ ਸਮਰਾਲਾ ਸਥਿਤ ਘਰ ਪਹੁੰਚੇ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦੇ ਨਾਲ ਮੀਟਿੰਗ ਕੀਤੀ। ਇਹ ਮੀਟਿੰਗ ਲਗਭਗ 2.75 ਘੰਟੇ ਚੱਲੀ ਤੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਵੀ ਮੌਜੂਦ ਸਨ।
ਤਾਂ ਮੀਟਿੰਗ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹ ਬਲਬੀਰ ਸਿੰਘ ਰਾਜੇਵਾਲ ਦੀ ਸਿਹਤ ਦਾ ਹਾਲ-ਚਾਲ ਜਾਣਨ ਲਈ ਪਹੁੰਚੇ। ਸੁਖਬੀਰ ਸਿੰਘ ਬਾਦਲ ਨੇ ਰਾਜੇਵਾਲ ਦੇ ਨਾਲ ਮੁਲਾਕਾਤ ਨੂੰ ਪਰਿਵਾਰਕ ਮਿਲਣੀ ਦੱਸਿਆ। ਉਹਨਾਂ ਕਿਹਾ ਕਿ ਬਲਬੀਰ ਸਿੰਘ ਰਾਜੇਵਾਲ ਦੇ ਮੇਰੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਪਰਿਵਾਰਕ ਸਬੰਧ ਸੀ। ਜਦੋਂ ਵੀ ਉਹਨਾਂ ਨੂੰ ਖੇਤੀਬਾੜੀ ਜਾਂ ਪੰਜਾਬ ਬਾਰੇ ਸਲਾਹ ਦੀ ਲੋੜ ਹੁੰਦੀ ਸੀ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਦੇ ਸੀ। ਸੁਖਬੀਰ ਸਿੰਘ ਬਾਦਲ ਨੇ ਕਿਹਾ, ਮੈਂ ਖੇਤੀਬਾੜੀ, ਖੇਤੀ ਨੂੰ ਲਾਭਦਾਇਕ ਕਾਰੋਬਾਰ ਦੇ ਵਿੱਚ ਕਿਵੇਂ ਬਣਾਇਆ ਜਾਵੇ ਤੇ ਪੰਜਾਬ ਨੂੰ ਕਿਵੇਂ ਬਚਾਇਆ ਜਾਵੇ, ਇਸ ਬਾਰੇ ਚਰਚਾ ਕਰਨ ਲਈ ਆਇਆ ਸੀ। ਸੁਖਬੀਰ ਸਿੰਘ ਨੇ ਕਿਹਾ ਕਿ ਬਲਬੀਰ ਸਿੰਘ ਰਾਜੇਵਾਲ ਖੇਤੀਬਾੜੀ ਗਿਆਨ ਦਾ ਖਜ਼ਾਨਾ ਹਨ ਅਤੇ ਉਹਨਾਂ ਤੋਂ ਸਿੱਖਣ ਲਈ ਆਏ ਨੇ, ਕੋਈ ਰਾਜਨੀਤਿਕ ਚਰਚਾ ਨਹੀਂ ਹੋਈ ਹੈ। ਫਿਲਹਾਲ ਜਦੋਂ ਇਹ ਖਬਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਫੈਲਦੀਆਂ ਨੇ, ਤਾਂ ਸਭ ਨੂੰ ਲੱਗਦਾ ਹੈ ਕਿ ਸ਼ਾਇਦ ਹੁਣ ਬਲਬੀਰ ਸਿੰਘ ਰਾਜੇਵਾਲ ਦੀ ਰਾਜਨੀਤੀ ਦੇ ਵਿੱਚ ਐਂਟਰੀ ਹੋ ਸਕਦੀ ਹੈ, ਪਰ ਸੁਖਬੀਰ ਸਿੰਘ ਬਾਦਲ ਨੇ ਸਭ ਕੁਝ ਸਪਸ਼ਟ ਤੌਰ ਤੇ ਕਹਿ ਦਿੱਤਾ ਹੈ ਕਿ ਉਹਨਾਂ ਦੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਲਬੀਰ ਸਿੰਘ ਰਾਜੇਵਾਲ ਹੋਣਾ ਦੇ ਨਾਲ ਪਰਿਵਾਰਕ ਸਬੰਧ ਰੱਖਦੇ ਸੀ ਤੇ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਉਹਨਾਂ ਦਾ ਸਲਾਹ ਮਸ਼ਵਰਾ ਲੈਂਦੇ ਸੀ। ਸੋ ਉਸੇ ਸਬੰਧ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ 2.75 ਘੰਟੇ ਤੱਕ ਮੀਟਿੰਗ ਚੱਲੀ ਹੈ, ਮੀਟਿੰਗ ਨਹੀਂ ਸਗੋਂ ਪਰਿਵਾਰਕ ਮਿਲਣੀ ਸੀ।
ਦੇਖੋ, ਮੈਂ ਇਹਨਾਂ ਦੀ ਸਿਹਤ ਬਾਰੇ ਪਤਾ ਕਰਨ ਆਇਆ ਤੇ ਨਾਲੇ ਦੇਖੋ, ਐਗਰੀਕਲਚਰ ਵਿੱਚ ਵੀ ਮੈਂ ਕਹਿੰਦਾ ਕਿ ਅਥਾਰਟੀ ਹੈ। ਸੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ, ਕੀ ਐਡਵਾਈਸ, ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਐਡਵਾਈਸ ਲੈਂਦੇ ਰਹੇ ਸੀ। ਸੋ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਇਹ ਐਡਵਾਈਸ ਦਿਆ ਕਰੋ, ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲਿਜਾ ਕੇ, ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ, ਇਹਨੂੰ ਆਪਾਂ ਮੁਨਾਫੇ ਬਖਸ਼ ਧੰਦਾ ਬਣਾਉਣਾ ਹੈ। ਐਂਡ ਆ ਇੱਕ ਇਹਨਾਂ ਕੋਲੇ ਤਾਂ ਨੌਲੇਜ ਦਾ ਮੈਨੂੰ ਲੱਗਦਾ ਖਜ਼ਾਨਾ ਹੈ। ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਵਾਂਗੇ।
ਸਰ, ਚਰਚਾਵਾਂ ਸਿਆਸੀ ਛਿੜੀਆਂ ਨੇ, ਕਹਿੰਦੇ ਸਿਆਸਤ ਦੇ ਤੌਰ ਤੇ ਮੁਲਾਕਾਤ
ਨਹੀਂ, ਕੋਈ ਸਿਆਸਤ ਨਹੀਂ। ਸਾਡੇ ਤਾਂ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ। ਸੋ ਅਸੀਂ ਵੀ ਉਵੇਂ ਉਵੇਂ ਵਾਂਗੂ ਰਿਸ਼ਤੇ। ਸੋ it's ਕੋਈ ਸਿਆਸਤ ਨਹੀਂ, ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਹਾਂ।
ਬਾਦਲ ਸਾਹਿਬ, ਜਿਵੇਂ